ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਲੱਗੇ ਆ ਕੰਮ 'ਚ, ਉਹ ਹੋ ਜਾਂਦਾ ਹੁੰਦਾ, ਰੋਟਾਵੇਟਰ ਹੋ ਗਏ ਖਰਾਬ ਇੱਕ, ਹਨਾ। ਤੇ ਕੰਮ ਹੁਣ ਕਿਉਂਕਿ ਤੁਹਾਨੂੰ ਪਤਾ ਸਾਰਾ ਖੱਤੇ ਮੱਕੀ ਵਾਲੀ ਆ, ਰੋਟਾਵੇਟਰ ਤੋਂ ਬਿਨਾਂ ਕੱਦੂ ਨਹੀਂ ਹੁੰਦਾ, ਹਨਾ। ਤੇ ਕੀ ਹੋਇਆ ਵੀ ਰੋਟਾਵੇਟਰ ਮੱਕੀ ਦੇ ਮਗਰਲੇ ਪਾਸੇ ਪਏ ਆ ਇੱਧਰ, ਤੇ ਮੱਕੀ ਦਾ ਢੇਰ ਮੂਹਰੇ ਵੱਡਾ ਲਾਤਾ ਵੀ ਨਾ ਤਾਂ ਟਰੈਕਟਰ ਉੱਤੋਂ ਦੀ ਲੰਘਣਾ, ਨਾ ਕੁਛ ਹੋਰ ਆ, ਹਨਾ। ਤੇ ਚਲੋ ਹੁਣ ਆਪਣੇ ਕੋਲ ਟਰਾਲੀਆਂ ਖਾਲੀ ਸੀਗੀਆਂ, ਮੈਂ ਕਿਹਾ ਟਰਾਲੀਆਂ 'ਚ ਭਰ ਦਿੰਨੇ ਆ ਮੱਕੀ, ਫਿਰ ਟਰਾਲੀਆਂ ਖੜ੍ਹਾ ਦਾਂਗੇ, ਨਾਲੇ ਮੱਕੀ ਦੀ ਹਵਾ ਜਿਹੀ ਨਿਕਲ ਜੂਗੀ ਏਦਾਂ ਕਰਨਾ, ਫਿਰ ਰੋਟਾਵੇਟਰ ਪੈ ਜਾਣਗੇ ਆਪਣੇ, ਫਿਰ ਚੱਲ ਜੂ ਕੰਮ। ਆਹ ਕੰਮ ਜਿਹਾ ਅਗਲੀ ਵਾਰ ਨੂੰ ਆਪਾਂ ਕੱਢ ਦੇਣਾ, ਆਹ ਟਰੈਕਟਰ ਤੇ ਲਵਾ ਦੇਣਾ, ਬੁੱਲ ਕੰਪਨੀ ਦਾ ਨਾ, ਆਹ 5310 ਢੱਟੇ ਤੇ ਲਵਾ ਦੇਣਾ ਪੱਕਾ ਹੀ। ਲਓ ਜੀ, ਇੱਕ ਟਰਾਲੀ ਭਰ ਗਈ 19 ਫੁੱਟੀ ਆਪਣੀ। ਦੇਖਦੇ ਆਂ, ਕਿਉਂਕਿ ਮੇਰੇ ਅੰਦਾਜ਼ੇ ਨਾਲ ਇੱਥੇ 900 ਕੁਇੰਟਲ ਮਾਲ ਚਾਹੀਦਾ, ਜਿੰਨੇ ਤੱਕ ਮੈਨੂੰ ਲੱਗਦਾ ਅੰਦਾਜ਼ੇ ਨਾਲ। ਆਪਾਂ ਬਾਹਲਾ ਨਜਾਇਜ਼ ਝਾੜ ਨਹੀਂ ਸੋਚਦੇ ਹੁੰਦੇ ਕਦੇ ਵੀ। ਮੈਂ ਸੱਚੀ ਦੱਸਦਾ ਤੁਹਾਨੂੰ ਕਿ ਬਹੁਤੇ ਵੀਰ ਜਦੋਂ ਮੱਕੀ ਵੱਢਦੇ ਆ ਆਪਾਂ, ਮੱਕੀ ਲਾ ਲਓ, ਕਣਕ ਲਾ ਲਓ, ਝੋਨਾ ਲਾ ਲਓ, ਮੈਂ ਹੋ ਗਿਆ, ਮੇਰੇ ਬਾਪੂ ਹੋ ਗਿਆ, ਅਸੀਂ ਦੋਨਾਂ ਨੇ ਨਾ ਘੱਟੋ ਘੱਟ ਝਾੜ ਲਾ ਕੇ ਚੱਲਦੇ ਆਂ। ਜਿਵੇਂ ਸਮਝ ਲਓ ਮੱਕੀ ਦਾ ਝਾੜ ਆ 40 ਕੁਇੰਟਲ ਚ ਗਿਣਦੇ ਹੁੰਦੇ ਆ। ਓਏ ਇੱਧਰ ਨੂੰ। ਜਿਵੇਂ ਮੱਕੀ ਦਾ ਝਾੜ ਆ, ਡੈਡੀ ਦੀ ਸੋਚ ਵੀ ਉਹੀ ਹੁੰਦੀ ਆ, ਮੇਰੀ ਵੀ। ਅਸੀਂ ਗਿੱਲੀ ਮੱਕੀ ਦਾ ਅਸੀਂ ਗਿਣਦੇ ਨਾ 45 ਤੋਂ 50 ਦੇ ਵਿੱਚ, ਵੀ 50 ਨਿਕਲਿਆ ਠੀਕ ਆ, 45 ਨਿਕਲਿਆ ਤਾਂ ਵੀ ਠੀਕ ਆ ਨਾ। ਝੋਨੇ ਦਾ ਝਾੜ ਅਸੀਂ ਗਿਣਦੇ ਨਾ 30 ਦਾ, ਵੀ 30 ਦੀ ਐਵਰੇਜ ਪੈ ਜੇ, ਦੜਾ ਪੈ ਜਾਵੇ, ਬੱਲੇ ਬੱਲੇ ਆ। ਕਣਕ ਦਾ ਝਾੜ ਗਿਣਦੇ ਨੇ 20 ਕੁਇੰਟਲ ਦਾ, 20 ਕੁਇੰਟਲ ਦਾ ਪੈ ਜਾਵੇ, ਬੱਲੇ ਬੱਲੇ ਆ। ਆਲੂਆਂ ਦਾ ਝਾੜ ਅਸੀਂ ਗਿਣਦੇ ਨੇ ਵੀ 210, 20 ਬੋਰੀਆਂ, 250 ਬੋਰੀਆਂ ਹੋ ਜਾਣ, ਬੱਲੇ ਬੱਲੇ ਆ। ਬਸ ਆਪਾਂ ਇਦੂੰ ਵੱਧ ਸੋਚਦੇ ਹੀ ਨਹੀਂ, ਸੱਚੀ ਕਹਿਣਾ ਕਿ ਰੱਬ ਫਿਰ ਦੇ ਦਿੰਦਾ, ਵਧੀਆ ਦਿੰਦਾ ਰੱਬ। ਤੇ ਐਵੇਂ ਕਹੀਏ ਕਿ ਵਾਹਿਗੁਰੂ ਝਾੜ, ਚਲੋ ਕੋਈ ਮੌਸਮ ਕਾਰਨ ਫਰਕ ਪੈ ਜਾਵੇ ਜਾਂ ਕੁਛ ਹੋ ਜਾਵੇ ਤਾਂ ਕਰਕੇ ਆ, ਨਹੀਂ ਤਾਂ ਜੇ ਪਤਾ ਕੀ ਗੱਲ ਆ, ਆਪਣੇ ਹੱਥ ਵਿੱਚ ਕੁਛ ਨਹੀਂ ਹੈਗਾ ਕਿ ਝਾੜ ਦੇ ਪ੍ਰਤੀ, ਹੈ ਨਾ, ਕਿ ਆਪਣਾ ਸਿਰਫ ਇੱਕ ਆਪਾਂ ਮਿਹਨਤ ਕਰ ਸਕਦੇ ਹਾਂ ਕਿ ਆਪਣੀ ਫਸਲਬਾੜੀ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਤੇ ਬਸ ਆਹ ਚੀਜ਼ਾਂ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿੰਨਾ ਵੀ ਕੰਮ ਆ, ਉਹ ਸਾਰਾ ਵਾਹਿਗੁਰੂ ਦੀ ਦੇਣ ਆ ਤੇ ਮੌਸਮ ਦੀ ਦੇਣ ਆ। ਮੌਸਮ ਮੂਸਮ ਵਾਲਾ ਉਹੀ ਵਾਹਿਗੁਰੂ ਦੇ ਹੱਥ ਹੀ ਆ ਗਿਆ ਕਿ ਜੇ ਵਾਹਿਗੁਰੂ ਨੇ ਚਾਹਿਆ ਤਾਂ ਅੱਗੇ ਵੀ ਨਹੀਂ, ਅੱਗੇ ਨਹੀਂ ਸੀ ਡਿੱਗੀਆਂ ਹੋਈਆਂ ਕਣਕਾਂ ਵੀ 22-22, 23-23, 24-24 ਕੁਇੰਟਲ ਦੀਆਂ ਨਿਕਲ ਗਈਆਂ ਸੀ। ਬਸ ਉਹ ਗੱਲ ਉੱਥੇ ਹੀ ਆਉਂਦੀ ਕਿ ਜੇ ਵਾਹਿਗੁਰੂ ਨੇ ਚਾਹਿਆ ਤਾਂ ਝਾੜ ਪੂਰਾ ਸੋਹਣਾ ਹੋ ਜਾਂਦਾ, ਜਿਹੋ ਜਿਹੀ ਮਰਜ਼ੀ ਫਸਲ ਹੋਵੇ। ਬਸ ਆਪਾਂ ਨੂੰ ਫਸਲ ਨੂੰ ਬਿਮਾਰੀਆਂ ਤੋਂ ਤੇ ਉਹਨੂੰ ਵਧੀਆ ਕਰਨਾ ਪੈਂਦਾ, ਬਾਕੀ ਦੇਣਾ ਝਾੜ ਵਾਹਿਗੁਰੂ ਨੇ ਹੀ ਆ ਤੇ ਰੱਬ ਨੇ ਹੀ ਦਾਣੇ ਲਾਉਣੇ ਆ। ਇਹ ਗੱਲ ਹਕੀਕਤ ਆ, ਤੁਸੀਂ ਵੀ ਜਾਣਦੇ ਹੀ ਹੋ ਤੇ ਹਨਾ। ਤੇ ਹੁਣ ਮੱਕੀ ਦੀ ਐਵਰੇਜ ਬਾਈ ਆਪਣੀ, ਜਾਣੀ ਕਿ ਜਿੰਨਾ ਕੁ ਮੋਇਸਚਰ ਹੈਗਾ ਸੀਗਾ, ਸਮਝ ਲਓ, ਰੇਟ ਦਾ ਤਾਂ ਚਲੋ ਕੋਈ ਘੱਟ ਵਿਕਦੀ, ਕੋਈ ਵੱਧ ਵਿਕਦੀ, ਰੇਟ ਦਾ ਨਹੀਂ। ਹੁਣ ਆਪਣਾ ਮੋਇਸਚਰ ਆਇਆ ਸੀਗਾ ਆਪਣਾ 22, 23, 24, 25 ਤੋਂ ਥੱਲੇ ਥੱਲੇ ਮੋਇਸਚਰ ਆ, ਜਿਹੜੇ ਆ ਬਾਅਦ ਚੋਂ 120, 25 ਕਿੱਲੇ 30 ਵੱਢੇ ਆ, ਹਨਾ। ਤੇ 24, 25, 24, 25 ਮੋਇਸਚਰ ਆਇਆ ਸਾਰਿਆਂ ਦਾ, ਹਨਾ। ਹੁਣ ਉਨੇ ਦੀ ਝਾੜ ਆਪਣੀ ਐਵਰੇਜ ਆਈ ਹੈ 43, 44 ਕੁਇੰਟਲ ਦੀ। ਤੇ ਬਹੁਤ ਸੋਹਣੀ ਐਵਰੇਜ ਆਈ ਆ ਬਾਈ, ਠੀਕ ਹੈ ਨਾ। 40 ਤੋਂ 43 ਕੁਇੰਟਲ ਦੀ ਐਵਰੇਜ ਆਊਗੀ, ਜਿਹੜੇ ਹਿਸਾਬ ਨਾਲ ਮੈਂ ਅੰਦਾਜ਼ਾ ਲਾਉਂਦਾ ਵੀ ਆਹ ਮੱਕੀ ਆ। ਤੇ ਬਾਕੀ ਤੁਹਾਨੂੰ ਜਿੱਦਣ ਇਹ ਮੱਕੀ ਦਾ ਕੰਡਾ ਕਰਤਾ, ਉਦਣ ਵੀ ਉਹ ਵੀ ਦੱਸ ਦਾਂਗੇ ਵੀ ਹਾਂ ਭਾਈ ਇੰਨਾ ਹੋ ਗਿਆ। ਤੇ ਜਾਣੀ ਕਿ ਅੰਦਾਜ਼ਨ ਮੇਰੇ ਖਿਆਲ 'ਚ ਇੰਨਾ ਹੈਗਾ ਝਾੜ, ਤੇ ਬਾਕੀ ਕੰਡਾ ਕਰੇ ਤੇ ਪਤਾ ਲੱਗੂ ਹਨਾ ਵੀ ਕਿੰਨਾ ਝਾੜ ਹੁੰਦਾ। ਆਹ ਤਾਂ ਟਰਾਲੀਆਂ ਹੁਣ ਤਾਂ ਭਰਨੀਆਂ ਪੈ ਰਹੀਆਂ ਬਈ ਆਪਾਂ ਨੂੰ ਰੋਟਾਵੇਟਰ ਕੱਢਣਾ ਜ਼ਰੂਰੀ ਆ ਬਸ, ਹੋਰ ਕੁਛ ਨਹੀਂ। ਲਓ ਜੀ, ਹੁਣ ਭਰਨ ਲੱਗਿਆ ਚੌਥੀ ਟਰਾਲੀ। ਤੇ ਨਹੀਂ, ਚਾਰ ਭਰ ਗਈਆਂ, ਪੰਜਵੀਂ ਭਰਨ ਲੱਗਿਆ। ਹਾਂ, ਪੰਜਵੀਂ ਭਰਤੀ ਆ। ਆਪਾਂ ਨੂੰ ਵੀ ਫਰਸ਼ਾਂ ਤੇ ਐਵੇਂ ਪੈਸੇ ਲਾਉਣੇ ਪੈਣੇ ਆ ਵੀ ਦੇਖੋ, ਇੰਨਾ ਵਧੀਆ ਫਰਸ਼ ਲਾਇਆ ਹੋਇਆ, ਫਿਰ ਮੱਕੀ, ਦੋ ਬੰਦੇ ਮੱਕੀ ਸੁਕਾ ਕੇ ਤੇ ਪੱਖਾ ਲਾਈ ਜਾਂਦੇ ਆ। ਦੇਖ ਲਓ, ਫਰਸ਼ ਪੂਰਾ ਸੋਹਣਾ ਲੱਗਿਆ ਹੋਇਆ, ਫਰਸ਼ ਤੇ ਮੱਕੀ ਸੁੱਕ ਜਾਂਦੀ ਆ ਸੁਕਾ ਕੇ। ਆ ਹੁਣ ਸਵੇਰੇ ਮੀਂਹ ਆਇਆ, ਦੇਖ ਲਓ, ਫਰਸ਼ ਤੇ ਝਾੜੂ ਨਹੀਂ ਲਾਇਆ, ਟਰੈਕਟਰ ਨਾਲ ਅੰਦਰ ਖਿੱਚਤੀ, ਧੱਕਤੀ ਤੇ ਟਰੈਕਟਰ ਨੇ ਹੀ ਐਜ ਧੱਕ ਦੇਣੀ ਆ। ਆਹ ਡੈੱਗ ਬਣਾਇਆ ਤੇ ਡੈੱਗ ਚੋਂ ਕਨਵੇਅਰ ਚੱਕਦੀ ਆ ਤੇ ਉਦੋਂ ਬਾਅਦ ਪੱਖਾ ਲੱਗ ਜਾਂਦਾ। ਜੇ ਪੱਖਾ ਨਹੀਂ ਲਾਉਣਾ ਤਾਂ ਸਿੱਧੀ ਟਰਾਲੀਆਂ 'ਚ ਪੈ ਜਾਂਦੀ ਆ, ਸਿੱਧੀ ਟਰਾਲੀਆਂ 'ਚ ਪਾਉਣੀ ਆ ਤਾਂ ਉਹ ਵੀ ਹੋ ਜਾਂਦਾ। ਬਹੁਤ ਵਧੀਆ ਕੰਮ ਆ। ਪੈਸੇ ਤਾਂ ਹਰ ਇੱਕ ਚੀਜ਼ ਤੇ ਪੈਸੇ ਲੱਗਣੇ ਹੀ ਲੱਗਣੇ ਆ ਯਾਰ ਬਾਈ ਆਪਣੇ, ਏਦਾਂ ਹੀ। ਚੱਲੀਏ। ਹਾਂਜੀ ਵੀਰੇ, ਅੱਜ ਆਪਾਂ ਬਿਨਾਂ driver ਤੋਂ ਵੀ ਹੁਣ ਕੰਮ ਸ਼ੁਰੂ ਹੋ ਗਿਆ ਆ। ਟੌਪਕੌਨ ਦਾ ਸਿਸਟਮ ਆਪਣੇ ਅੱਜ ਡੈਮੋ ਦੇ ਲਈ ਦੇਣ ਆਏ ਆ ਮਸ਼ੀਨ ਤੇ, ਤੇ ਆਪਾਂ ਲਾਇਆ ਟੌਪਕੌਨ ਦਾ ਸਿਸਟਮ। ਤੇ ਇਹ ਕੱਲ੍ਹ ਨੂੰ, ਅੱਜ ਤਾਂ ਹੁਣ ਟਰਾਇਲ ਹੀ ਚੱਲ ਰਿਹਾ, ਅੱਜ ਇਹਦਾ ਕੱਦੂ ਕਰਨਾ ਤੇ ਕੱਲ੍ਹ ਨੂੰ ਇਹ ਚਲਾਵਾਂਗੇ ਭਿੰਡੀ ਵਾਲੇ ਖੇਤ 'ਚ। ਤੇ ਟੌਪਕੌਨ ਦਾ ਸਿਸਟਮ ਆ ਸਾਰਾ, ਤੇ ਸਟੀਅਰਿੰਗ ਸਟੂਰਿੰਗ ਬਦਲੀ ਕਰਤਾ, ਤੇ ਛਤਰੀ ਤਾਂ ਲਾਉਣੀ ਪਈ ਵੀ ਉੱਤੇ ਉਹ ਰਿਸੀਵਰ ਲਾਉਣਾ ਸੀ। ਤੇ ਆਹ ਸਕਰੀਨ ਲੱਗੀ ਇਹਦੀ, ਤੇ ਸਾਰਾ ਕੁਝ ਇਹ ਹੈਗਾ। ਆਹ ਸਟੀਅਰਿੰਗ ਆ, ਇਹਦੇ ਵਿੱਚ ਹੀ ਸਾਰਾ ਕੁਝ।
ਤੇ ਹੁਣ ਦੇਖਦੇ ਆਂ ਵੀ ਸਿੱਧੀ ਕਿਵੇਂ ਜਾਣੀ ਆ। ਜਿਵੇਂ ਉਹ ਲਾਈਨਾਂ ਨਹੀਂ ਸਿੱਧੀਆਂ ਬਿਲਕੁਲ ਹੁੰਦੀਆਂ, ਤੇ ਉਹ ਚੀਜ਼ਾਂ ਨੇ ਇਹ ਸਿੱਧੀਆਂ ਲਾਈਨਾਂ ਜਾਇਆ ਕਰਨਗੀਆਂ। ਇਹ ਸਿਸਟਮ ਆਪਾਂ ਆਪਣੇ ਜੌਂਡੀਅਰ ਟਰੈਕਟਰ ਤੇ ਲਵਾ ਦੇਣਾ, ਜਿਹੜਾ ਆਪਣਾ 5075 ਜੌਂਡੀਅਰ ਹੈ ਨਾ, ਉਹਦੇ ਨਾਲ ਆਲੂ ਬੀਜਿਆ ਕਰਨੇ ਆ ਤੇ ਉਹਦੇ ਨਾਲ ਹੀ ਮੱਕੀ, ਤੇ ਫਿਰ ਵੱਟ ਵੀ ਸਿੱਧੀ ਰਹੂਗੀ। ਜਿਵੇਂ ਹੁਣ ਝੋਨੇ ਵਾਲੀ ਮਸ਼ੀਨ ਦੇ ਸਿਆੜ ਵੀ ਬਿਲਕੁਲ ਸਿੱਧੇ ਰਹਿਣਗੇ। ਉਹ ਜਿਵੇਂ ਆਪਾਂ ਦੇਖਦੇ ਹੁੰਦੇ ਆ ਨਾ ਚਾਈਨਾ ਦੇ ਵਿੱਚ ਜਾਂ ਜਾਪਾਨ ਦੇ ਵਿੱਚ ਵੀ ਬਿਲਕੁਲ ਸਿੱਧੇ ਸਿਆੜ ਹੁੰਦੇ ਆ, ਉਹ ਐਵੇਂ ਹੀ ਹੁੰਦੇ ਆ। ਇਹ ਆਪਾਂ ਝੋਨੇ ਵਾਲੀ ਮਸ਼ੀਨ ਤੇ ਵੀ ਲਵਾ ਦੇਣਾ ਪੱਕਾ, ਤੇ ਇੱਕ ਉਹ ਟਰੈਕਟਰ ਤੇ ਲਵਾ ਦੇਣਾ। ਬਾਈ ਇਹ ਟੌਪਕੌਨ ਦਾ ਸਿਸਟਮ ਨਾ ਮੈਂ ਬਹੁਤ ਸਾਲ ਪਹਿਲਾਂ 2005 ਦੇ ਵਿੱਚ ਮੈਂ ਲੇਜ਼ਰ ਕਰਾ ਲਿਆ ਸੀ। ਇੰਨਾ ਕੁ ਸੋਹਣਾ ਚੱਲਦਾ ਸੀ ਨਾ ਬਾਈ, ਉਦੋਂ ਬਾਅਦ ਉਹਦੀ ਰਿਪੇਅਰ ਹੀ ਨਹੀਂ ਹੋਈ। ਉਹ ਸਾਤੋਂ ਟੁੱਟ ਗਿਆ ਸੀਗਾ ਕਿ ਸਾਡੇ ਬੰਦੇ ਨੇ ਨਾ ਮਗਰਾੜ ਤੋਂ ਸਿੱਟਤਾ ਸੀ, ਤਾਂ ਕਰਕੇ ਉਹ ਖਰਾਬ ਹੋ ਗਿਆ। 15-16 ਸਾਲ ਇੰਨਾ ਕੁ ਸੋਹਣਾ ਚੱਲਿਆ ਉਹ, ਬਹੁਤ ਸੋਹਣਾ ਚੱਲਿਆ। ਤੇ ਵੀ ਬਹੁਤ ਵਧੀਆ ਸਿਸਟਮ ਆ ਟੌਪਕੌਨ ਦਾ। ਮੈਨੂੰ ਤਾਂ ਸ਼ੁਰੂ ਤੋਂ ਹੀ ਪਸੰਦ ਆ, ਕਿਉਂਕਿ ਇਹਦੇ ਬੈਟਰੀ ਅਲੱਗ ਤੋਂ ਥੱਲੇ ਨਹੀਂ ਸੀ ਲੱਗਦੀ। ਜਿਹੜਾ ਆਪਣੇ ਕੋਲ ਟੌਪਕੌਨ ਦਾ ਸਿਸਟਮ ਆ, ਉਹਦੇ ਵਿੱਚ ਹੀ ਬੈਟਰੀ ਸੀ ਮੋਬਾਈਲ ਵਾਂਗੂ, ਤੇ ਇੰਨਾ ਸੋਹਣਾ ਚੱਲਦਾ ਸੀ। ਬਹੁਤ ਵਧੀਆ ਨਜ਼ਾਰੇਦਾਰ ਚੀਜ਼ ਸੀ ਕਿ ਮੈਨੂੰ ਨਹੀਂ ਸੀ ਹੈਗਾ ਕਿ ਇੰਨੀ ਵਧੀਆ, ਬਹੁਤ ਸੋਹਣਾ ਚੱਲਦਾ ਹੁੰਦਾ ਸੀ। ਤੇ ਹੁਣ ਵੀ ਟੌਪਕੌਨ ਨੇ ਇਹ ਕੰਪਨੀ ਨੇ ਲਾਂਚ ਕਰਿਆ, ਬਹੁਤ ਪ੍ਰੋਡਕਟ ਬਾਈ ਇਹਨਾਂ ਨੇ ਲਾਂਚ ਕਰਿਆ। ਹਾਂ, ਮਹਿੰਗੇ ਬਹੁਤ ਆ, ਪਰ ਇਹ ਆਉਣ ਵਾਲਾ ਫਿਊਚਰ ਆਪਣੀ ਖੇਤੀ ਦੇ ਲਈ ਇਹਨਾਂ ਨੇ ਹੀ ਆਪਣੀਆਂ ਜਾਨਾਂ ਬਚਾਉਣੀਆਂ ਤੇ ਖਰਚੇ ਘਟਾਉਣੇ ਆ, ਇਹ ਇਹਨਾਂ ਨੇ ਘਟਾਉਣੇ ਆ ਖਰਚੇ, ਠੀਕ ਨੀ? ਜਿਵੇਂ ਸਪਰੇਅ ਸਿਸਟਮ ਦੇ ਵਿੱਚ ਵੀ ਇਹਨਾਂ ਦਾ ਇਹ ਸਿਸਟਮ ਆਉਂਦਾ, ਮੱਕੀ, ਕਣਕ, ਮਸ਼ੀਨਾਂ ਕੰਬਾਈਨਾਂ ਤੇ ਵੀ ਲੱਗਣ ਵਾਲਾ ਸਿਸਟਮ ਆਉਂਦਾ, ਉਹਦੇ ਵਿੱਚ ਬਾਹਲਾ ਕੁਛ ਆ ਜਿਹੜਾ ਕੰਬਾਈਨਾਂ ਤੇ ਆਉਂਦਾ। ਤੇ ਬਾਕੀ ਮੈਂ ਤੁਹਾਡੀ ਜੇ ਹੋਇਆ ਤਾਂ ਮੈਂ ਸਾਰਾ ਕੁਝ ਦਿਖਾਊਂ, ਦੱਸੂਗਾ ਜੋ ਜੋ ਕੱਲੀ ਕੱਲੀ ਚੀਜ਼ ਆ। ਤੇ ਅੱਜ ਉਹਦੇ ਸਕਰੀਨ ਲੱਗੀ ਹੋਈ ਆ ਪੂਰੀ, ਤੇ ਪੂਰੇ ਸਿੱਧੇ ਰਹਿਣੇ। ਕੱਲ੍ਹ ਨੂੰ ਇਹ 'ਚ ਟਰਾਇਲ ਕਰਾਂਗੇ ਤੇ ਵੀ ਕਿਵੇਂ ਕਿਵੇਂ ਚੱਲਦਾ ਸਿਸਟਮ। ਕੱਲ੍ਹ ਨੂੰ ਝੋਨਾ ਲਾਵਾਂਗੇ ਇਹ 'ਚ। ਇਹ ਦੇਖੋ, ਪਹਿਲਾਂ ਬਸ ਇੱਕ ਵਾਰ ਗੇੜਾ ਦੇਣਾ ਸਿੱਧਾ, ਹਨਾ, ਵੀ ਸਿੱਧਾ ਗੇੜਾ ਦੇ ਕੇ ਮੁੜ ਕੇ ਜਿੰਨੇ ਸਾਲ ਤੁਹਾਡੇ ਕੋਲੇ ਜ਼ਮੀਨ ਰਹਿਣੀ ਹੈ, ਮਸ਼ੀਨ ਨੇ ਆਪਣੇ ਆਪ ਇਹਦੇ ਵਿੱਚੋਂ ਲੱਭ ਲਿਆ ਕਰਨਾ ਕਿ ਹਾਂ ਮੈਂ ਕਿਵੇਂ ਬਿਜਾਈ ਕਰੀ ਸੀ ਤੇ ਕਿਵੇਂ ਨਹੀਂ। ਮਸ਼ੀਨ ਦਾ ਮਗਰੋਂ ਰੰਗ ਰੁੰਗ ਜਿਹਾ ਦੇਖ ਲਓ ਕਿਵੇਂ ਬਦਲੀ ਹੋ ਗਿਆ।
वो आप पहले भी ऐसे करके जाइए, चलेगा वो।
ਹੈਲੋ, ਹਾਂਜੀ, ਬਹੁਤ ਵਧੀਆ। ਹਾਂ, ਉਹ ਦੇਖ ਲਓ ਬਾਈ, ਸਟੀਅਰਿੰਗ ਤੋਂ ਬਿਨਾਂ ਚੱਲ ਰਿਹਾ ਹੁਣ, ਕੋਈ ਉਹ 'ਚ ਉਹ ਨਹੀਂ ਹੈਗਾ ਕਿ ਬੰਦੇ ਨੂੰ ਫੜਨ ਦੀ ਲੋੜ ਆ ਸਟੀਅਰਿੰਗ। ਕਿ ਤੁਸੀਂ ਦੇਖ ਲਓ ਵੀ ਇੰਨੀ ਵਧੀਆ ਸਿਸਟਮ ਆ। ਤੇ ਫੇਰ ਆਪਣਾ ਜੱਟਾਂ ਵਾਲਾ ਸੌਦਾ ਕਿ ਦੋ ਰੈਲਾਂ ਛੱਡ ਕੇ ਮੋੜਦਾ ਪੂਰੀ ਐਕੂਰੇਸੀ ਦੇ ਵਿੱਚ, ਵੀ ਜਿੰਨੀ ਇਹਨੇ ਜਗ੍ਹਾ ਛੱਡ ਕੇ ਮੁੜਨਾ, ਉਹ ਉਨੀ ਪੂਰੀ ਐਕੂਰੇਸੀ ਦੇ ਵਿੱਚ ਲੱਗੂ। ਦੇਖੋ, ਨਾ ਮੋੜ ਤੇ ਬੈਕ ਕਰਨ ਦੀ ਲੋੜ ਆ, ਨਾ ਉਹ ਦੇਖ ਲੈ, ਹੁਣ ਇਹਨੇ ਇੱਥੇ ਆ ਕੇ ਲਾਊ, ਦੇਖਿਓ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਆਹ ਦੇਖ ਲੈ, ਜਮਾਂ ਹੀ ਉਹਦੇ ਨਾਲ ਆ ਕੇ ਸ਼ੁਰੂ ਕਰਿਆ, ਚੱਕ। ਜਮਾਂ ਹੀ ਉਹਦੇ ਨਾਲ ਆ ਕੇ ਸ਼ੁਰੂ ਕਰਿਆ। ਲੈ, ਪੂਰਾ ਨਜ਼ਾਰੇਦਾਰ ਚੀਜ਼ ਆ। ਜਮਾਂ ਹੀ ਉੱਥੇ ਨਾਲ ਆ ਕੇ ਸ਼ੁਰੂ ਕਰਿਆ ਵੀ ਜਿਵੇਂ ਨਾ, ਹਾਂ, ਅਸਲ 'ਚ ਬੂਟੇ ਲੱਗਿਆ ਹੋਇਆ।
ਲੱਗੂਗੀ ਨਾ ਕੱਲ੍ਹ ਨੂੰ। ਹਲੇ ਤਾਂ ਪਤਾ ਨਹੀਂ ਲੱਗਣਾ ਕੀ।
ਹਾਂ, ਉਹ ਅਜੇ ਝੋਨਾ ਨਹੀਂ ਨਾ ਦੀਂਹਦਾ ਮਗਰ। ਹਾਂ।
ਨਹੀਂ, ਇੱਕ ਇਹਨੇ ਆ ਥੱਲੇ ਆਪਣੇ ਆਪ ਨਹੀਂ ਵੀਰੇ ਰੱਖੀ।
ਉਹ ਸਾਡਾ ਨਹੀਂ ਨਾ, ਉਹ ਤਾਂ ਮਸ਼ੀਨ ਦਾ ਕੰਮ ਹੈ। ਉਹਨਾਂ ਨੇ ਜਦ ਨਰਸਰੀ ਲਾਉਂਗੇ, ਉਹਨੂੰ ਔਨ ਕਰੋਗੇ ਤਦ ਉਹ ਪਾਓਗੇ।
ਉਹ ਠੀਕ ਹੈ।
ਜਿਹੜਾ ਮਸ਼ੀਨ ਉੱਪਰ ਥੱਲੇ ਹੁੰਦੀ ਹੈ, ਉਹ ਕੁਬੋਟਾ ਦਾ ਫੀਚਰ ਹੈ।
ਉਹ ਠੀਕ ਹੈ ਜੀ।
ਦੇਖ ਲਓ, ਇਹ ਸਿਸਟਮ ਆ ਬਾਈ ਇਹਦੇ ਵਿੱਚ, ਇਹ ਨਜ਼ਾਰਾ ਵਾ। ਜਿਵੇਂ ਹੁਣ ਦੋ ਰੈਲਾਂ ਇਹਨਾਂ ਨੇ ਦੋ ਰੈਲਾਂ ਛੱਡ ਕੇ ਇੱਕ ਜਗ੍ਹਾ ਮੋੜਦੀ ਆ, ਉਹ ਉਨੀ ਐਕੂਰੇਸੀ ਦੇ ਵਿੱਚ ਰਹਿਣਾ ਵੀ ਉਹ ਵਾਧੂ ਘਾਟੂ ਨਹੀਂ ਹੋਣਾ, ਗੇੜਾ ਪੂਰੇ ਦਾ ਪੂਰਾ ਹੀ ਹੋਊ, ਹਨਾ ਸਰ? ਗੇੜਾ ਪੂਰੇ ਦਾ ਪੂਰਾ।
ਪੂਰੇ ਦਾ ਪੂਰਾ ਗੇੜਾ। ਤੇ ਤੁਸੀਂ ਜੇ ਲਾਈਨਾਂ ਤੋਂ ਲਾਈਨ ਦਾ ਵਿਚਾਰਾ 12 ਇੰਚ ਦਾ ਹੈ ਤਾਂ 12 ਇੰਚ ਛੱਡ ਕੇ ਉੱਥੇ ਵਾਪਸ ਦੁਬਾਰਾ ਲਾਈਨ ਲਾਓ।
ਹਾਂ ਵੀ ਸਾਡੇ, ਮੈਂ ਤੁਹਾਨੂੰ ਦੱਸਦਾ, ਆਹ ਦੇਖੋ, ਆਹ ਜਿਵੇਂ ਗੇੜੇ ਲੱਗੇ ਆ ਨਾ, ਆਹ ਝੋਨੇ ਦੇ ਗੇੜੇ ਲੱਗੇ ਆ। ਚਲੋ ਜਿਹੜਾ ਮਸ਼ੀਨ ਨੇ ਲਾਈਨ ਲਾਉਣੀ ਆ, ਉਹ ਤਾਂ ਸਹੀ ਲਾਉਂਦੀ ਆ। ਜਦੋਂ ਬੰਦੇ ਨੇ ਨਾਲ ਸਿਆੜ ਰੱਖਣਾ, ਉਹ ਕਈ ਵਾਰ ਖੁੱਲ੍ਹਾ ਹੋ ਜਾਂਦਾ। ਹਾਂ।
ਇਹਨੂੰ ਮਿਸਿੰਗ ਔਰ ਓਵਰਲੈਪਿੰਗ ਕਹਿੰਦੇ ਆ।
ਹਾਂ, ਹਾਂ।
ਜਿੱਥੇ ਤੁਹਾਡਾ ਦੋਨਾਂ ਕੇਸਾਂ ਦੇ ਵਿੱਚ ਤੁਹਾਡੀ ਪ੍ਰੋਡਕਟਿਵਿਟੀ ਦਾ ਤੇ ਬੀਜ ਦਾ ਨੁਕਸਾਨ ਹੈ।
ਹਾਂ।
ਜਿੱਥੇ ਜਗ੍ਹਾ ਵੱਧ ਛੱਡ ਦਿੱਤੀ, ਉੱਥੇ ਤੁਹਾਡੀ ਜ਼ਮੀਨ ਦਾ ਨੁਕਸਾਨ ਹੋ ਗਿਆ।
ਹਾਂ ਵੀਰ ਜੀ, ਹੁੰਦੀ ਆ।
ਲਾ ਦਿੱਤਾ, ਉੱਥੇ ਬੀਜ ਦਾ ਪਲੱਸ ਉਹਨਾਂ ਦੋਨਾਂ ਲਾਈਨਾਂ
ਉੱਥੇ ਬੀਜ ਦਾ ਨੁਕਸਾਨ। ਝਾੜ ਵਧਾ ਦੇਣਾ, ਹਾਂ, ਝਾੜ ਘਟਾ ਦੇਣਾ, ਹਾਂ। ਉਹ ਜਗ੍ਹਾ ਉਨੀ ਖਾਲੀ ਭੈੜੀ ਲੱਗਦੀ ਹੈ ਦੇਖਣ ਨੂੰ, ਵੀ ਅਗਲਾ ਕਹਿੰਦਾ ਯਾਰ ਪਤਾ ਨਹੀਂ ਕਿਉਂ ਖਾਲੀ ਛੱਡੀ ਹੈ।
ਕੋਈ ਵੀ driver ਹੋਵੇ, ਇਸ ਚੀਜ਼ ਨੂੰ ਕੰਟਰੋਲ
ਫਿਰ ਝਾਕਣਾ ਪੈ ਜਾਂਦਾ ਜਾਂ ਕੁਝ, ਹਨਾ, ਉਹ ਕਿੰਨੇ
ਹੁਣ ਦੇਖੋ, driver ਦਾ ਧਿਆਨ ਪਿੱਛੇ ਹੈ ਨਰਸਰੀ ਤੇ, ਕਿਤੇ ਨਰਸਰੀ ਰੁਕ ਤਾਂ ਨਹੀਂ ਗਈ, ਕਿਤੇ ਮਿਸਿੰਗ ਤਾਂ ਨਹੀਂ ਹੋ ਗਈ।
ਨਰਸਰੀ ਤੇ।
ਜਦ ਕਿ ਹੁਣ ਕੀ ਕਰਦਾ, ਉਹ ਮਸ਼ੀਨ ਨੂੰ ਸਿੱਧਾ ਚਲਾਉਣ ਦੀ ਕੋਸ਼ਿਸ਼ ਕਰਦਾ, ਮਸ਼ੀਨ ਫੇਰ ਵੀ ਸਿੱਧੀ ਨਹੀਂ ਚੱਲਦੀ।
ਫੇਰ ਸਿੱਧੀ ਨਹੀਂ ਚੱਲਦੀ। ਇਹ 'ਚ ਚੱਲਦੀ ਨਹੀਂ ਸਿੱਧੀ, ਉਹ ਹੱਥ ਦੇ ਨਾਲ ਹੀ ਘੁੰਮ ਜਾਂਦੀ ਆ ਆਪਣੇ ਆਪ।
ਦੇਖੋ, ਤੁਹਾਨੂੰ ਅੰਦਾਜ਼ਾ ਹੋ ਗਿਆ ਨਾ, ਲਾਈਨਾਂ
ਹਾਂ, ਪੂਰੀ ਸਿੱਧੀ, ਪੂਰੀ ਸਿੱਧੀ, ਪੂਰੀ ਸਿੱਧੀ ਚੱਲੀ।
ਚਲੋ ਹੁਣ ਤੁਸੀਂ ਇਹਨੂੰ ਕੱਦੂ ਕਰਕੇ ਵਧੀਆ ਤਿਆਰ ਕਰ
ਅੱਜ ਰਾਤ ਨੂੰ ਹੋ ਜਾਣਾ ਬਸ, ਆਹ ਹੁਣੇ ਈ ਕਰ ਦੇਣਾ ਕੱਦੂ ਤੇ ਇਹਦਾ। ਆਉਂਦੇ ਆ ਟਰੈਕਟਰ, ਕੱਦੂ ਕਰਦੇ ਆ ਬਸ।
ਤੇ ਸਵੇਰੇ ਫਿਰ ਆਪਾਂ
ਸਵੇਰੇ ਇੱਥੇ ਈ ਚਲਾ ਲਾਂਗੇ। ਕਿੰਨੇ ਕੁ ਵਜੇ ਆਉਣਾ ਤੁਸੀਂ? ਥੋੜ੍ਹਾ ਟਾਈਮ ਨਾਲ ਆ ਜਾਓ।
ਕਿੰਨੇ ਵਜੇ ਦੱਸੋ?
ਤੁਸੀਂ ਜਿੰਨੇ ਸਾਜ ਜਲਦੀ ਆ।
ਤੁਸੀਂ ਦੱਸੋ।
ਨਹੀਂ ਨਹੀਂ, ਅਸੀਂ ਤਾਂ 7, 7:30 ਨੂੰ ਵੀ ਚਲਾ ਦਿੰਦੇ ਹਾਂ।
ਤੁਸੀਂ 6 ਵਜੇ ਨੂੰ ਚਲਾ ਲੈਂਦੇ, 6 ਤਾਂ ਥੋੜ੍ਹਾ ਹੋ ਜਾਣਾ ਸ਼ੁਰੂ, ਲੁਧਿਆਣੇ ਤੋਂ ਆਉਣਾ।
ਨਹੀਂ ਨਹੀਂ, ਉਹੀ ਕਹਿਣਾ, ਤੁਸੀਂ ਜਿਹੜਾ ਟਾਈਮ ਦੱਸੋਗੇ ਅਸੀਂ ਉਸ ਟਾਈਮ ਤੇ ਚਲਾਵਾਂਗੇ।
9, 9:30 ਵਜੇ ਰੱਖ ਲਈਏ?
ਹਾਂ, ਰੱਖ ਲਓ, ਕੋਈ ਗੱਲ ਨਹੀਂ। ਅਸੀਂ ਫੇਰ ਐਂ ਕਰਾਂਗੇ ਵੀ ਇਹਨੂੰ ਵਿਦਆਊਟ ਚਲਾਉਣ ਤੋਂ ਅਸੀਂ ਜੇ ਲਾਉਣਾ ਪਿਆ ਪਹਿਲਾਂ ਹੋਰ ਖੱਤਾ ਲਾ ਆਵਾਂਗੇ।
ਕੋਈ ਹੋਰ ਲਾਇਓ।
ਹਾਂ, ਇਹ ਨਹੀਂ ਲਾਉਂਦੇ ਵੀ ਉਹ ਵਿਦਆਊਟ ਚਲਾਉਣ ਤੋਂ ਲਾ ਆਵਾਂਗੇ। ਹਾਂ।
ਬਿਲਕੁਲ ਠੀਕ ਹੈ, ਬਿਲਕੁਲ।
ਉਹਨੂੰ ਆਫ ਰੱਖ ਕੇ ਈ ਲਾ ਆਵਾਂਗੇ।
ਬਿਲਕੁਲ, ਬਿਲਕੁਲ। ਨਹੀਂ ਨਹੀਂ, ਅਸੀਂ
ਬਹੁਤ ਵਧੀਆ ਪਰਫਾਰਮੈਂਸ ਆ ਬਾਈ, ਬਹੁਤ ਵਧੀਆ। ਦਿਲ ਖੁਸ਼ ਹੋ ਗਿਆ। ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ, ਇਹਤੇ ਝੋਨਾ ਲੱਗਦਾ ਤੇ ਜਿਵੇਂ ਵੀ ਲੱਗੂਗਾ। ਅੱਜ ਤਾਂ ਵੈਸੇ ਈ ਗੇੜੇ ਦੇਣ ਲੱਗੇ ਹੋਏ ਆਂ ਵੀ ਹਾਂ ਟੈਸਟ ਕਰਦੇ ਆਂ ਵੀ ਹਾਂ ਇਹ ਕਿਵੇਂ। ਇਹ ਉਹ ਮੁੜ ਗਈ ਲੈ।
ਆਹ ਸਹੀ ਆ ਇਹਦਾ।
ਉਹ ਨਾਲ ਈ, ਨਾਲ ਈ, ਹਾਂ, ਨਾਲ ਈ ਮੁੜ ਗਈ, ਦੇਖ ਲਓ।
ਚੱਕਣ ਛੱਕਣ ਵਾਲਾ ਉਹ ਮਾਰਕਰ ਲਾਏ ਕਰਕੇ ਤਾਂ ਨਹੀਂ ਕਰਦੀ। ਇਹ ਤਾਂ ਉਹ ਹੈਗਾ ਇਹਦਾ। ਹਾਂ। ਤੇ ਆਪ ਈ ਨਾ ਚੱਕਣਾ ਜਦੋਂ ਮਾਰਕਰ ਥੱਲੇ ਡਿੱਗ ਪਏ, ਜਦੋਂ ਆਪਾਂ ਮੋੜ।
ਦੇਖ ਲਓ, ਕੋਈ ਵੀ ਸਟੀਅਰਿੰਗ ਫੜਨ ਦੀ ਲੋੜ ਨਹੀਂ, ਕੋਈ ਕੁਛ ਫੜਨ ਦੀ ਲੋੜ ਨਹੀਂ, ਹਨਾ, ਬਿਲਕੁਲ ਸਿੱਧੀ ਚੱਲਦੀ ਆ। ਇੱਕ ਵੀ ਸਟੀਅਰਿੰਗ ਨੂੰ, ਸਟੀਅਰਿੰਗ ਜਮਾਂ ਵੀ ਉਹ ਡੋਲਦਾ ਨਹੀਂ ਹੈਗਾ ਟਾਇਰ, ਹਨਾ। ਬੰਦੇ ਤੋਂ ਸਟੀਅਰਿੰਗ ਡੋਲੀ ਜਾਂਦਾ ਰਹਿੰਦਾ। ਤੇ ਅੱਛਾ, ਇਹ ਜਿਹੜੀ ਜਿੱਥੇ ਜਿੱਥੇ ਇਹਨੇ ਆਹ ਸਟੀਅਰਿੰਗ ਲਾ ਕੇ ਪਲਾਂਟਿੰਗ ਕਰਤੀ, ਇਹ ਹਮੇਸ਼ਾ ਐਵੇਂ ਈ ਰਹਿਣੀ ਆ। ਜਦੋਂ ਮਰਜ਼ੀ ਇਹਨੇ ਆਪਣੇ ਆਪ ਆਟੋਮੈਟਿਕਲੀ ਚੱਕ ਲਿਆ ਕਰਨਾ ਇਹ ਖੇਤ ਦੇ ਵਿੱਚੋਂ। ਬਈ ਟੈਕਨੋਲੋਜੀ ਨੂੰ ਸਲਾਮ ਈ ਹੁੰਦੀ ਜਾਂਦੀ ਆ ਕਿ ਇਹੋ ਜਿਹੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਆ ਰਹੀਆਂ। ਦੇਖਿਓ, ਆਪਣੇ ਆਪ ਮੁੜ ਗਈ। ਉਹ ਦੇਖੋ, ਆਪਣੇ ਆਪ ਈ ਉਹਨੇ ਫੇਰ ਉਹ, ਆਹ ਦੇਖੋ, ਇੱਥੋਂ ਗਈ ਹੋਈ ਆ, 12 ਇੰਚ ਜਗ੍ਹਾ ਛੱਡ ਕੇ ਸਿਆੜ ਦੇ ਨਾਲ ਮੁੜਨਾ। ਇਹ ਉਹ ਚੱਕੋ, ਲੈ, 12 ਇੰਚ ਜਗ੍ਹਾ ਛੱਡ ਕੇ ਮੁੜ ਗਈ। ਦੇਖ ਲਓ। ਪੂਰੀ ਬੈਸਟ ਚੀਜ਼ ਆ। ਲਓ ਵੀ, ਅੱਜ ਪਹਿਲੀ ਵਾਰ ਆਪਣਾ 9010 ਕੱਦੂ ਚ ਵਾੜਿਆ ਤੇ ਜਿਹੜਾ ਨਵਾਂ ਰੋਟਾਵੇਟਰ ਲਿਆ ਸੀ ਆਪਾਂ ਮੈਸ਼ੀਓ ਦਾ, ਉਹ ਵੀ ਵਾੜਨਾ ਪੈ ਗਿਆ ਕੱਦੂ ਚ, ਤੇ ਕਿਉਂਕਿ ਕੋਈ ਹੋਰ ਹੱਲ ਹੈ ਨਹੀਂ ਸੀ ਤੇ ਕੱਦੂ ਜ਼ਿਆਦੇ ਕਰਨ ਵਾਲਾ ਸੀਗਾ ਤੇ ਕਿਆਰੇ ਭਰੀ ਜਾਂਦੇ ਆ ਤੇ ਟਰੈਕਟਰ ਕੰਮ ਮੁੱਕਦਾ ਨਹੀਂ ਸੀ। ਦੋ ਤਿੰਨ ਟਰੈਕਟਰ ਚੱਲਦੇ ਸੀ ਤੇ ਹੁਣ ਅੱਜ ਚੌਥਾ ਚਲਾਇਆ। ਤੇ ਜੇ ਕੱਲ੍ਹ ਨੂੰ ਜ਼ਿਆਦੇ ਹੋਇਆ ਤਾਂ ਫਿਰ ਇੱਕ ਹੋਰ ਚਲਾ ਦੇਣਾ, ਕਿਉਂਕਿ ਇਹਨੂੰ ਕੱਦੂ ਨੂੰ ਰਿਪੀਟ ਵੀ ਕਰਨਾ ਪੈਂਦਾ ਹਨਾ, ਡਬਲ ਵੀ ਕਰਨਾ ਪੈ ਜਾਂਦਾ। ਉਹਦੇ ਚੱਕਰ 'ਚ ਫਿਰ ਔਖਾ ਹੋਇਆ ਹੋਇਆ ਸੀ ਸਾਰਾ ਕੰਮ ਵੀ ਦੁਬਾਰਾ ਦੁਬਾਰਾ ਕਰਨਾ। ਤੇ ਚੱਲੀ ਜਾਂਦਾ ਕੱਦੂ ਦਾ ਕੰਮ। ਉਧਰ ਜੰਬੀ ਬਾਈ ਵੀ ਲੱਗਿਆ ਹੋਇਆ ਆਪਣਾ ਕੱਦੂ ਕਰਨ। ਤੇ ਦੋਨੇ ਝੋਟੇ ਚੱਲਦੇ ਆ ਹਾਲੈਂਡ ਦੇ, 5630 ਤੇ 9010। ਜਗ੍ਹਾ ਬਹੁਤ ਲੈ ਕੇ ਜਾਂਦੇ ਆ। ਦੇਖ ਲਓ, ਭਿੰਡੀ ਦਾ ਕੁਛ ਲੱਭਣਾ ਇੱਥੋਂ? ਕੁਛ ਨਹੀਂ ਲੱਭਣਾ, ਦੇਖ ਲਓ ਲੈ। ਠੀਕ ਨੀ? ਇੱਧਰ ਤਾਂ ਸਾਰਾ ਝੋਨਾ ਵੀ ਲਾਤਾ, ਇਹ ਤਾਂ ਝੋਨਾ ਤੁਰ ਵੀ ਪਿਆ। ਇਹਦਾ ਬਸ ਲੈਟ ਨੇ 2 ਦਿਨ ਖਰਾਬ ਕਰਤਾ, ਤਾਂ ਕਰਕੇ ਰਹਿ ਗਿਆ, ਨਹੀਂ ਤਾਂ ਇੰਨੇ ਦਿਨਾਂ ਦਾ ਝੋਨਾ ਲੱਗ ਕੇ ਤੁਰ ਵੀ ਪੈਣਾ ਸੀ। ਇੱਕ ਕੱਲ੍ਹ ਕੱਦੂ ਨਹੀਂ ਹੋਇਆ ਸਾਤੋਂ, ਇਹ ਚੱਕਰ ਚੱਲ ਗਿਆ। 5630 ਆਉਂਦਾ ਬੁੱਕ ਦਾ, 5630। ਆਹ ਦੇਖ ਲਓ, ਕੱਦੂ 'ਚ ਰੋਟਾਵੇਟਰ ਦੇ ਸਹੀ ਰਹਿੰਦਾ ਐਨ ਪੂਰਾ ਕ੍ਰਾਸ ਵੀ। ਉਹਦਾ ਕਾਰਨ ਇਹ ਆ ਵੀ ਟਾਇਰ ਦਬ ਜਾਂਦੇ ਆ ਨਾ। ਤੇ ਜੇ ਇਹੀ ਸੁੱਕੇ ਦੇ ਵਿੱਚ ਨਹੀਂ ਸਹੀ ਰਹਿੰਦਾ ਇਹ, ਸੁੱਕੇ ਦੇ ਵਿੱਚ ਇਹਦੇ ਟਾਇਰ ਉੱਚੇ ਹੋ ਜਾਂਦੇ ਆ, ਤਾਂ ਹੀ ਸੁੱਕੇ ਦੇ ਵਿੱਚ 18 ਦੇ ਟਾਇਰਾਂ ਵਾਲਿਆਂ ਤੇ ਕਾਮਯਾਬ ਨਹੀਂ ਹੁੰਦਾ ਰੋਟਾਵੇਟਰ। ਚਲੋ, ਆਹ ਵੀ ਪਿਆਰ ਮਿਲਦਾ ਯਾਰ ਵੀਰਾਂ ਤੋਂ, ਹੈਂ। ਆਹ ਵੀਰ ਨੇ ਉਦਣ ਮੈਨੂੰ ਡਿਸਪੋਜ਼ਲ ਕੱਪ 'ਚ ਚਾਹ ਪੀਂਦੇ ਨੂੰ ਦੇਖਿਆ, ਉਹ ਮੈਂ ਵੈਸੇ ਹੀ ਪਾ ਲਈ ਸੀ ਚਾਹ, ਹਨਾ, ਕਿ ਚੱਲ ਠੰਡੀ ਚਾਹ ਸੀ, ਠੰਡੀ, ਮੈਂ ਚਾਹ ਬਾਹਲੀ ਗਰਮ ਨਹੀਂ ਮੈਂ ਪੀਂਦਾ, ਹਿਸਾਬ ਜਿਹੀ ਦੀ ਪੀਂਦਾ। ਤੇ ਵੀਰ ਕਹਿੰਦਾ, "ਵੀਰੇ, ਇਹ 'ਚ ਨਾ ਪੀਆ ਕਰੋ।" ਬਹੁਤ ਵੀਰਾਂ ਨੇ ਕਿਹਾ ਕਿ ਵੀਰੇ ਵੀ ਡਿਸਪੋਜ਼ਲ ਗਲਾਸ 'ਚ ਚਾਹ ਨਹੀਂ ਪੀਈਦੀ, ਹਨਾ। ਤੇ ਪਰ ਆਹ ਕੈਨੇਡਾ ਤੋਂ ਸੀਗਾ ਵੀਰਾ ਵਰਿੰਦਰ ਕਾਹਲੋਂ, ਵਰਿੰਦਰ ਕਾਹਲੋਂ, ਹਨਾ, ਉਹਨੇ ਆਹ ਮੈਨੂੰ ਕੱਪ ਭੇਜਿਆ, ਅੱਜ ਘਰੇ ਫੜਾ ਕੇ ਗਿਆ। ਮੈਂ ਤਾਂ ਚਲੋ ਹੈ ਨਹੀਂ ਸੀ ਘਰੇ, ਤੇ ਘਰੇ ਡਿਲੀਵਰ ਹੋਇਆ ਕੱਪ। ਤਾਂ ਬਹੁਤ ਬਹੁਤ ਧੰਨਵਾਦ ਵਰਿੰਦਰ ਵੀਰੇ ਤੇਰਾ, ਦਿਲੋਂ ਧੰਨਵਾਦ ਇੰਨਾ ਪਿਆਰ ਦੇਣ ਲਈ ਯਾਰ ਵੀਰੇ।